ਸ਼ਹਿਰ Jalandhar ਦੀ ਗੱਲ ਕਰੀਏ ਤਾਂ ਸਭ ਤੋਂ ਵਿਅਸਤ ਸ਼ਹਿਰਾਂ ਵਿੱਚੋਂ ਇੱਕ ਸ਼ਹਿਰ ਹੈਗਾ ਔਰ ਉਸੇ ਵਿਅਸਤ ਸ਼ਹਿਰ ਦੀ ਇੱਕ ਵਿਅਸਤ ਮਾਰਕੀਟ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਜਿਸ ਦਾ ਨਾਮ ਹੈ ਮਾਈ ਹੀਰਾ ਗੇਟ ਮਾਰਕੀਟ। ਔਰ ਇਹ ਮਾਰਕੀਟ ਜਿਹੜੀ ਹੈਗੀ ਹੈ ਸਟੇਸ਼ਨਰੀ ਦੇ ਕ- ਜਿਹੜਾ ਸਮਾਨ ਲਈ ਕਾਫੀ ਜ਼ਿਆਦਾ ਮਸ਼ਹੂਰ ਹੈਗੀ ਹੈ। ਔਰ ਇਸੇ ਅੱਜ ਸਟੇਸ਼ਨਰੀ ਮਾਰਕੀਟ ਦੇ ਵਿੱਚ ਘੁੰਮ ਕੇ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਲੋਕ ਇਸ ਵਾਰ ਦੀ ਐਮਸੀ ਦੀਆਂ ਚੋਣਾਂ ਨੂੰ ਦੇਖ ਰਹੇ ਨੇ, ਕਿਉਂਕਿ ਸ਼ਹਿਰਾਂ ਦੀ ਸਰਕਾਰ ਬਣਨੀ ਹੈ ਔਰ ਸ਼ੋਅ ਦਾ ਨਾਮ ਵੀ ਹੈ ਸ਼ਹਿਰਾਂ ਦੀ ਸਰਕਾਰ। ਔਰ ਇਸੇ ਸ਼ਹਿਰਾਂ ਦੀ ਸਰਕਾਰ ਸ਼ੋਅ ਦੇ ਵਿੱਚ ਅੱਜ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕ ਕੀ ਚਾਹੁੰਦੇ ਨੇ, ਕੀ ਲੱਗਦਾ ਲੋਕਾਂ ਨੂੰ ਕਿ ਕੌਣ ਹੋਏਗਾ ਉਹਨਾਂ ਦੀ ਸ਼ਹਿਰਾਂ ਦੀ ਸਰਕਾਰ ਦਾ ਨੁਮਾਇੰਦਾ, ਕਿਹੜੀ ਪਾਰਟੀ ਨੂੰ ਜਿਤਾਉਣਾ ਚਾਹੁੰਦੇ ਨੇ ਔਰ ਕਿਸ ਤਰੀਕੇ ਦੇ ਕੰਮ ਜਿਹੜੇ ਉਹ ਚਾਹੁੰਦੇ ਨੇ ਉਹਨਾਂ ਦੇ ਹਲਕੇ, ਉਹਨਾਂ ਦੇ ਵਾਰਡਾਂ ਦੇ ਵਿੱਚ ਹੋਣ, ਉਸ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕਰਾਂਗੇ। ਤਸਵੀਰਾਂ ਫਿਲਹਾਲ ਤੁਹਾਨੂੰ ਇੱਕ ਵਾਰੀ ਇਸ ਮਾਈ ਹੀਰਾ ਗੇਟ ਮਾਰਕੀਟ ਦੀਆਂ ਦਿਖਾ ਦੇਣਾ ਚਾਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਰਸ਼ ਵਾਲਾ ਇਲਾਕਾ ਹੈਗਾ, ਬਹੁਤ ਜ਼ਿਆਦਾ ਰਸ਼ ਜਿਹੜਾ ਇਸ ਇਲਾਕੇ ਦੇ ਵਿੱਚ ਰਹਿੰਦਾ ਹੈਗਾ। ਅਕਸਰ ਲੋਕ ਜਿਹੜੇ ਨੇ ਉਹ ਇੱਥੇ ਖਾਸ ਕਰਕੇ ਬੱਚਿਆਂ ਦਾ ਜਿਹੜਾ ਜਮਾਵੜਾ ਇੱਥੇ ਰਹਿੰਦਾ ਹੈਗਾ, ਕਿਉਂਕਿ ਸਟੇਸ਼ਨਰੀ ਦਾ ਇੱਕ ਵੱਡਾ ਹੱਬ ਜਿਹੜਾ ਹੈਗਾ। ਇੱਧਰ ਸਰਦਾਰ ਜੀ ਖੜੇ ਸੀ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ?
ਬਹੁਤ ਸ਼ੁਕਰ ਹੈ ਵੀਰ ਜੀ।
ਐਮਸੀ ਦੀਆਂ ਚੋਣਾਂ ਆ ਗਈਆਂ ਨੇ, Jalandhar ਦੇ ਵਾਸੀ ਕੀ ਉਮੀਦ ਕਰ ਰਹੇ ਆ ਇਸ ਵਾਰੀ ਆਪਦੇ ਐਮਸੀ ਤੋਂ ਕਿ ਭਾਈ ਸਾਹਿਬ ਸਾਡੇ ਕੰਮ ਜਿਹੜੇ ਸ਼ਹਿਰ ਵਾਲੇ ਦੇ ਹੋਣੇ ਬੇਹੱਦ ਜ਼ਰੂਰੀ ਹੈਗੇ ਆ, ਲੰਬੇ ਸਮੇਂ ਤੋਂ ਨਹੀਂ ਹੋ ਰਹੇ?
ਨਹੀਂ ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਜੀ। ਸਾਡੇ ਪੁਰਾਣੇ ਐਮਸੀ ਵੀ ਪੂਰੇ ਕੰਮ ਕਰਦੇ ਰਹੇ ਆ ਤੇ ਅਗਲੇ ਵਾਲਿਆਂ ਤੋਂ ਵੀ ਇਹੀ ਉਮੀਦ ਹੈ ਕਿ ਉਹ ਬਿਹਤਰ ਕੰਮ ਕਰਨਗੇ।
ਹੂੰ
ਦੇਖੋ ਜੀ, ਕੁਛ ਨਾ ਕੁਛ ਗਲਤੀਆਂ ਤਾਂ ਸਾਰਿਆਂ ਕੋਲ ਹੋ ਜਾਂਦੀਆਂ, ਇਨਸਾਨ ਖੁਦਾ ਤਾਂ ਹੈ ਨਹੀਂਗਾ ਜੀ।
ਹੂੰ
ਬਾਕੀ ਚੰਗੇ ਹੀ ਐਮਸੀ ਸਾਨੂੰ ਅੱਗੇ ਮਿਲਣੇ ਤੇ ਅੱਗੇ ਅੱਗੇ ਵੀ ਚੰਗੇ ਮਿਲਣਗੇ ਜੀ।
ਹੂੰ ਤੇ ਕੀ ਸਰ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਇੰਦਰਪ੍ਰੀਤ ਸਿੰਘ ਹੈ ਜੀ।
ਇੰਦਰਪ੍ਰੀਤ ਸਿੰਘ ਜੀ, ਕੀ ਲੱਗਦਾ ਹੈ ਕਿ ਐਤਕੀ ਐਮਸੀ ਦੀਆਂ ਚੋਣਾਂ ਦੇ ਵਿੱਚ ਲੋਕ ਕੀ ਉਮੀਦ ਕਰ ਰਹੇ ਨੇ ਔਰ ਸਭ ਤੋਂ ਜ਼ਿਆਦਾ ਜੇ ਮੈਂ Jalandhar ਦੀ ਗੱਲ ਕਰਾਂ ਤੇ ਕਿਹੜੇ ਐਸੇ ਇਸ਼ੂਜ਼ ਹੈਗੇ ਨੇ ਜੋ ਕਿ Jalandhar ਦੇ ਹਾਈਲਾਈਟ ਕਰਨੇ ਇਸ ਵਕਤ ਬੇਹੱਦ ਜ਼ਰੂਰੀ ਨੇ, ਕਿਉਂਕਿ ਦੋ ਸਾਲ ਬਾਅਦ ਤੁਹਾਡੇ ਇੱਥੇ ਐਮਸੀ ਚੋਣਾਂ ਹੋ ਰਹੀਆਂ ਨੇ?
ਸਰ ਜੀ, ਗੱਲ ਇਦਾਂ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹਦੇ ਸਫਾਈ ਵਗੈਰਾ ਕੋਈ ਧਿਆਨ ਹੈ ਨਹੀਂ ਕਿਸੇ ਵੱਲ ਵੀ।
ਹੂੰ
ਉਸ ਤੋਂ ਬਾਅਦ ਜੋ ਵੀ ਅੰਦਰ ਸੀਵਰੇਜ ਇੱਧਰ ਖੁੱਲੇ ਪਏ ਹੋਏ ਨੇ ਸਾਰੇ, ਕਿਸੇ ਦਾ ਧਿਆਨ ਹੈ ਨਹੀਂਗਾ।
ਹੂੰ
ਜੋ ਵੀ ਇੱਕ ਦੋ ਜਣੇ ਡਿੱਗੇ ਵੀ ਹੈ, ਉਹਦੇ ਨਾਲ ਦੇ ਸਾਰੇ ਅਬਾਊਟ ਹੈਗੇ ਨੇ, ਦੇਖਦੇ ਨੇ ਸਾਰੇ ਜਣੇ।
ਹੂੰ ਇਹ ਇੱਧਰਲੀ ਮਾਰਕੀਟ ਦਾ ਜ਼ਿਕਰ ਕਰ ਰਹੇ ਹੋ ਜਿਹੜੀ ਅੰਦਰ ਮਾਰਕੀਟ ਹੈਗੀ ਹੈ?
ਹਾਂਜੀ, ਇਸ ਮਾਰਕੀਟ ਦੇ ਵਿੱਚ ਹੁਣ ਜਾ ਕੇ ਮੇਰੇ ਖਿਆਲ ਦੋ ਤਿੰਨ ਦਿਨ ਪਹਿਲਾਂ ਸ਼ਾਇਦ ਮੇਰੇ ਖਿਆਲ ਨਾਲ ਉਹ ਕਵਰ ਕੀਤਾ ਥੋੜਾ ਜਿਹਾ ਇਹਨਾਂ ਨੇ।
ਜੀ, ਤੇ ਮਤਲਬ ਇਦਾਂ ਦੇ ਇਸ਼ੂਜ਼ ਇਕੱਲੇ ਇਸ ਮਾਰਕੀਟ 'ਚ ਨੇ ਕਿ ਪੂਰੇ ਹੋਰ ਪੂਰੇ Jalandhar ਦੇ ਵਿੱਚ?
ਬਹੁਤ ਜਗ੍ਹਾ ਤੇ ਹੈਗੇ ਨੇ, ਛੋਟੇ ਛੋਟੇ ਇਸ਼ੂ ਵੀ ਬਹੁਤ ਜਗ੍ਹਾ ਤੇ ਹੈਗੇ ਨੇ।
ਓਕੇ, ਤੇ ਕੀ ਲੱਗਦਾ ਵੀ ਇਸ ਦਾ ਹੱਲ ਹੁਣ ਕੀ ਲੋਕ ਕਿਸ ਤਰੀਕੇ ਨਾਲ ਭਾਲ ਰਹੇ ਨੇ, ਕਿਉਂਕਿ ਹੁਣ ਚੋਣਾਂ ਆ ਗਈਆਂ ਨੇ?
ਹੁਣ ਦੇਖੋ ਜਿਹੜੀ, ਹਾਂਜੀ, ਜਿਹੜੇ ਜਨਤਾ ਹੈ, ਜੇ ਇੱਕ ਵਧੀਆ ਉਮੀਦਵਾਰ ਚੁਣਨ ਆਪਣੇ ਲਈ ਤੇ ਉਹ ਅੱਗੋਂ ਆ ਕੇ ਜਿਹੜਾ ਇਹ ਸਾਰਾ ਕੁਝ ਕਲੀਅਰ ਕਰਾ ਸਕਣ, ਵਧੀਆ ਉਮੀਦਵਾਰ ਹੋਣਾ ਚਾਹੀਦਾ ਬਸ।
ਠੀਕ ਹੈ, ਕਹਿ ਰਹੇ ਨੇ ਕਿ ਵਧੀਆ ਉਮੀਦਵਾਰ ਹੋਣਾ ਚਾਹੀਦਾ ਔਰ ਜੇ ਵਧੀਆ ਉਮੀਦਵਾਰ ਹੋਏਗਾ ਤਾਂ ਹੀ ਜਿਹੜਾ ਹੈ ਕਿਸੇ ਮੁਸੀਬਤ ਦਾ ਹੱਲ ਜਿਹੜਾ ਹੈ ਉਹ ਹੋ ਪਾਏਗਾ। ਅਸੀਂ ਅੱਗੇ ਚੱਲਾਂਗੇ ਇਸ ਮਾਰਕੀਟ ਦੇ ਵਿੱਚ, ਅੱਗੇ ਚੱਲ ਕੇ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਭਟੂਰਿਆਂ ਵਾਲਾ ਇੱਕ ਬਹੁਤ ਵੱਡੀ ਔਰ ਮਸ਼ਹੂਰ ਦੁਕਾਨ ਹੈਗੀ ਹੈ। ਇੱਥੇ ਜ਼ਰੂਰ ਜਿਹੜੇ ਲੋਕ ਇਸ ਵੇਲੇ ਰੋਟੀ ਖਾ ਰਹੇ ਨੇ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਠੀਕ ਠਾਕ।
ਭਟੂਰੇ ਇੰਜੋਏ ਕਰ ਰਹੇ ਹੋ, ਬਟ ਫਿਰ ਵੀ ਤੁਹਾਡੇ ਤੋਂ ਮੈਂ ਸਵਾਲ ਜ਼ਰੂਰ ਪੁੱਛਣਾ ਚਾਹੁੰਦਾ। ਐਮਸੀ ਦੀਆਂ ਚੋਣਾਂ ਆ ਗਈਆਂ ਨੇ Jalandhar ਦੀਆਂ, ਐਤਕੀ Jalandhar ਦੇ ਲੋਕ ਕੀ ਉਮੀਦ ਕਰ ਰਹੇ ਨੇ ਜੀ?
ਜਿਹੜਾ ਬੰਦਾ ਕੰਮ ਕਰੇਗਾ ਉਹ ਜਿੱਤੇਗਾ।
ਕੰਮ ਵਾਲੇ ਦੀ ਜਿੱਤ ਹੋਏਗੀ। ਤੇ ਕਿਹੜੇ ਕੰਮ ਅਜਿਹੇ ਹੈਗੇ ਨੇ ਜੋ ਕਿ ਇਸ ਵਕਤ Jalandhar ਦੇ ਕਹਿ ਲਈਏ ਕਿ ਬਹੁਤ ਇੰਪੋਰਟੈਂਟ ਨੇ ਔਰ ਪੈਂਡਿੰਗ ਪਏ ਹੋਏ ਨੇ, ਕਿਉਂਕਿ ਦੋ ਸਾਲ ਬਾਅਦ ਤੁਹਾਨੂੰ ਐਮਸੀ ਦੀਆਂ ਚੋਣਾਂ ਦੇਖਣ ਨੂੰ ਮਿਲ ਰਹੀਆਂ ਨੇ, ਐਮਸੀ ਭੰਗ ਹੋਇਆ ਨੂੰ ਦੋ ਸਾਲ ਹੋ ਚੁੱਕੇ ਹੋਏ ਨੇ?
ਹਾਂਜੀ ਹਾਂਜੀ, ਸ਼ਹਿਰ ਦਾ ਵਿਕਾਸ, ਟੁੱਟੀਆਂ ਸੜਕਾਂ ਜਿਹੜੀਆਂ ਉਹ ਮੇਨ ਹੈਗੀਆਂ ਵਾ, ਉਹ ਠੀਕ ਕਰਾਉਣਗੇ। ਸੀਵਰ ਪਾਣੀ ਦੀ ਸਮੱਸਿਆ ਜਿਹੜੀ ਉਹ ਠੀਕ ਕਰਨਗੇ, ਉਹ ਜਿੱਤ ਜਾਏਗਾ।
ਪੀਣ ਵਾਲੇ ਪਾਣੀ ਦੀ ਸਮੱਸਿਆ ਮੈਂ ਸੁਣਿਆ ਹੁਣ Jalandhar ਦੇ ਵਿੱਚ ਨ- ਨਵੀਂ ਪਨਪ ਰਹੀ ਹੈ, ਕਿ ਉਸ ਸਮੱਸਿਆ ਦਾ ਕੀ ਉਹਦਾ ਕੀ ਰਿਜ਼ਲਟ ਨਿਕਲ ਰਿਹਾ, ਲੋਕਾਂ 'ਚ ਕੀ ਉਸ ਦਾ ਰਿਜ਼ਲਟ ਨਿਕਲ ਰਿਹਾ ਹੈ?
ਜਿਸ ਤਰ੍ਹਾਂ ਸਰਵਿਸ ਵਾਟਰ ਆ ਰਿਹਾ ਨਾ, ਉਹਦੇ ਵਿੱਚ ਜਿੱਦਾਂ ਖੁਦਾਈ ਕਰ ਦਿੰਦੇ ਆ, ਰੋਜ਼ ਟੁੱਟ ਜਾਂਦੀਆਂ ਵਾ, ਉਹ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਪੈਂਡਿੰਗ ਹੋ ਜਾਂਦਾ ਕੰਮ। ਉਹਦੇ ਤੋਂ ਲੋਕ ਥੋੜੇ ਜਿਹੇ ਖਫਾ ਨੇ, ਉਹ ਚੀਜ਼ ਠੀਕ ਹੋ ਜਾਏਗੀ ਤੇ।
ਠੀਕ ਹੈ, ਕਹਿ ਰਹੇ ਨੇ ਕਿ ਪੀਣ ਵਾਲੇ ਪਾਣੀ ਦੀ ਦਿੱਕਤ ਦੱਸੀ ਹੈ। ਇੱਧਰ ਸਰਦਾਰ ਜੀ, ਕੀ ਨਾਮ ਹੈ ਸਰ ਆਪਣਾ?
ਅਜੇ ਚੋਪੜਾ।
ਚੋਪੜਾ ਸਾਹਿਬ, ਕੀ ਲੱਗਦਾ ਹੈ ਜਿਸ ਤਰੀਕੇ ਨਾਲ ਹੁਣ ਐਮਸੀ ਦੀਆਂ ਚੋਣਾਂ ਆ ਗਈਆਂ ਨੇ Jalandhar 'ਚ, ਮੈਂ ਸੁਣਿਆ ਕਹਿੰਦੇ ਡੰਪਿੰਗ ਦਾ ਬਹੁਤ ਜ਼ਿਆਦਾ ਇੱਕ ਵੱਡਾ ਇਸ਼ੂ ਹੈਗਾ, ਇਹ ਕਿੰਨਾ ਕੁ ਇਸ਼ੂ ਇਸ ਨੂੰ ਦੇਖਦੇ ਹੋ, ਕਿੰਨਾ ਕੁ ਵੱਡਾ ਇਸ਼ੂ ਬਣਿਆ?
ਇਸ਼ੂ ਤਾਂ ਹੈਗਾ, ਪਰ ਉਹ ਲਗਾਉਣ ਵੀ ਕਿੱਥੇ ਡੰਪ? ਸਾਡੇ ਮਹੱਲਿਆਂ ਦਾ, ਗਲੀਆਂ ਦਾ ਕੂੜਾ ਕਿਤੇ ਨਾ ਕਿਤੇ ਤਾਂ ਰੱਖਣਾ ਹੀ ਪਏਗਾ, ਠੀਕ ਆ। ਉਸ ਤੋਂ ਬਾਅਦ ਮੇਨ ਡੰਪ 'ਚ ਚਲੇ ਜਾਂਦਾ, ਪਰ ਜਿਹਦੇ ਘਰ ਅੱਗੇ ਜਾਂ ਜਿਹਦੇ ਦੁਕਾਨ ਅੱਗੇ ਲੱਗਦਾ, ਉਹਨੂੰ ਪਰੇਸ਼ਾਨੀ ਹੁੰਦੀ ਆ। ਇਹ ਚੀਜ਼ ਹੈ।
ਤੇ ਕੀ ਲੱਗਦਾ ਇਸ ਦਾ ਹੱਲ ਕਿਸ ਤਰੀਕੇ ਹੋਏਗਾ, ਕਿਉਂਕਿ ਹੁਣ ਇੱਕੀ ਦਸੰਬਰ ਵੀ ਬਹੁਤ ਨਜ਼ਦੀਕ ਹੈਗੀ ਹੈ, ਵੋਟਾਂ ਪੈਣੀਆਂ ਨੇ?
ਬਿਲਕੁਲ ਬਿਲਕੁਲ, ਇਹ ਤਾਂ ਇਹੀ ਹੈ ਜੀ ਕਿ ਸਰਵਿਸ ਥੋੜੀ ਫਾਸਟ ਕੀਤੀ ਜਾਵੇ, ਗੱਡੀਆਂ ਜ਼ਿਆਦਾ ਕੀਤੀਆਂ ਜਾਣ, ਸਫਾਈ ਦਾ ਥੋੜਾ ਧਿਆਨ ਰੱਖਿਆ ਜਾਵੇ, ਤਾਂ ਇਹੀ ਚੀਜ਼ ਹੈ।
ਤੇ ਲੱਗਦਾ ਕਿ ਦੋ ਸਾਲ ਤੋਂ ਕਿ ਜਿਹੜੀ ਐਮਸੀ Jalandhar ਵਿੱਚ ਨਹੀਂ ਚੱਜ ਨਾਲ ਕੰਮ ਕਰ ਰਹੀ ਸੀਗੀ, ਦੋ ਸਾਲ ਤੋਂ ਐਮਸੀ ਜਿਹੜੀ ਹੈ
ਨਾ ਕੋਈ ਅਹ, ਸਿਰ ਪੈਰ ਵਾਲਾ ਉਹ ਹੈ ਮੋਹਰੀ ਨਹੀਂ ਸੀ ਹੈਗਾ ਕੋਈ ਵੀ, ਕਿਉਂਕਿ ਉਹ ਤਾਂ ਜੂਨ ਦੋ ਹਜ਼ਾਰ ਬਾਈ ਦਾ ਹੀ ਖਤਮ ਹੋਇਆ ਪਿਆ ਸਾਰਾ ਉਹਨਾਂ ਦਾ ਟਾਈਮ। ਉਸ ਤੋਂ ਬਾਅਦ ਚੱਲਦਾ ਪਿਆ। ਹੁਣ ਚਲੋ ਚੋਣਾਂ ਆ ਗਈਆਂ, ਹੁਣ ਦੋ ਢਾਈ ਸਾਲਾਂ 'ਚ ਕਵਰ ਕਰਨਗੇ ਤਾਂ ਫਿਰ ਦੁਬਾਰਾ ਸਰਕਾਰ ਆਏਗੀ ਨਹੀਂ ਮਿਲਿਆ ਉਦਾਂ ਔਖਾ ਹੀ।
ਅਸਰ ਕੀ ਦਿਖਿਆ Jalandhar ਦੇ ਵਿੱਚ ਖਾਸ ਕਰਕੇ?
ਪਰੇਸ਼ਾਨੀ ਤੇ ਆਈ, ਆਮ ਪਬਲਿਕ ਨੂੰ ਪਰੇਸ਼ਾਨੀ ਹੈ ਜੀ ਸੜਕਾਂ ਦੀ ਵੀ, ਅਹ, ਚਲੋ ਸੜਕਾਂ ਬਣ ਗਈਆਂ, ਕੂੜੇ ਦੀ ਪਰੇਸ਼ਾਨੀਆਂ ਹੈਗੀਆਂ ਨੇ ਇਸ ਚੀਜ਼ ਦੀ।
ਠੀਕ ਹੈ, ਸੋ ਅ, ਕਹਿ ਰਹੇ ਨੇ ਕਿ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਇਸ ਦੇ ਨਾ ਦੋ ਸਾਲਾਂ ਦੇ ਵਿੱਚ ਕਾਫੀ ਆਈਆਂ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਚੋਣ ਦਾ ਪ੍ਰਚਾਰ ਵੀ ਜਿਹੜਾ ਹੈ ਉਹ ਲਗਾਤਾਰ ਚੱਲਦਾ ਪਿਆ ਹੈ। ਲੋਕ ਜਿਹੜੇ ਨੇ ਪ੍ਰਚਾਰ ਕਰਦੇ ਹੋਏ ਅ, ਨਜ਼ਰ ਆ ਰਹੇ ਨੇ ਔਰ ਇੱਥੇ ਦੇ ਤੁਸੀਂ ਦੇਖ ਸਕਦੇ ਹੋ ਕਿ ਵਿਧਾਇਕ ਜਿਹੜੇ ਨੇ ਉਹ ਇੱਥੇ ਲਗਾਤਾਰ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਅਸੀਂ ਅ, ਜਿਹੜੇ ਇੱਥੇ ਲੋਕ ਆ ਰਹੇ ਨੇ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਅੱਗੇ ਚੱਲਦੇ ਹਾਂ, ਇੱਧਰ ਕੋਈ ਦੁਕਾਨਦਾਰ ਬੈਠੇ ਹੋਏ ਨੇ, ਇਹਨਾਂ ਦੁਕਾਨਦਾਰਾਂ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰਡ ਦੀ ਜਾਂ ਫਿਰ Jalandhar ਸ਼ਹਿਰ ਦੀ ਕਿਹੜੀਆਂ ਐਸੀਆਂ ਦਿੱਕਤਾਂ ਨੇ ਜਿਨ੍ਹਾਂ ਨੂੰ ਲੋਕ ਹੱਲ ਕਰਾਉਣਾ ਚਾਹੁੰਦੇ ਨੇ। ਨਮਸਕਾਰ ਸਰ, ਕੀ ਨਾਮ ਹੈ ਜੀ ਆਪਣਾ?
ਜਸਪਾਲ ਸਿੰਘ।
ਜਸਪਾਲ ਸਿੰਘ ਜੀ, ਐਮਸੀ ਦੀਆਂ ਚੋਣਾਂ ਆ ਗਈਆਂ, ਢੋਲ ਢਮੱਕੇ ਵੱਜਦੇ ਪਏ ਨੇ, ਲੋਕ ਪ੍ਰਚਾਰ ਵੀ ਕਰਦੇ ਪਏ ਨੇ। ਕੀ ਲੱਗਦਾ ਹੈ ਕਿ ਐਤਕੀ ਕਿਹੜਾ ਐਸਾ ਹੀ ਚੀਜ਼ਾਂ ਜਿਹੜੀਆਂ ਨੇ ਉਹ Jalandhar ਸ਼ਹਿਰ ਦੀਆਂ ਲੋਕ ਇਸ ਇਸ ਵਾਰੀ ਕਹਿ ਗਏ ਨੇ ਕਿ ਭਾਈ ਸਾਹਿਬ ਹੁਣ ਸਾਡਾ ਹੱਲ ਕਰ ਦਿਓ, ਔਰ ਕਿਹੜੇ ਹੱਲ ਜਿਹੜੇ Jalandhar ਦੇ ਲੋਕ ਚਾਹੁੰਦੇ ਨੇ ਐਮਸੀ ਚੋਣਾਂ ਤੋਂ?
ਸਭ ਤੋਂ ਜ਼ਰੂਰੀ ਚੀਜ਼ ਦੀ ਸਫਾਈ ਆ। ਸਾਡਾ ਮੇਨ ਬਾਜ਼ਾਰ ਆ ਮਾਈ ਹੀਰਾ ਗੇਟ, ਮੋਸਟਲੀ ਪੂਰਾ Jalandhar ਇਸ ਏਰੀਆ 'ਚ ਆਉਂਦਾ ਆ।
ਬਿਲਕੁਲ, Jalandhar ਹੋਵੇ, Jalandhar ਬਾਹਰੋਂ ਵੀ ਲੋਕ ਆਉਂਦੇ ਨੇ। ਬਿਲਕੁਲ।
ਕਿਉਂਕਿ ਬੁੱਕ ਸ਼ਾਪਸ ਇੱਥੇ ਹੈਗੀਆਂ ਆ, ਮਗਰ ਇੱਥੇ ਸਫਾਈ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਹੈ। ਇੱਥੇ ਸਾਡੇ ਬਿਲਕੁਲ ਦਸ ਕੁ ਦੁਕਾਨਾਂ ਅੱਗੇ ਜਾ ਕੇ ਤੁਸੀਂ ਜਾ ਕੇ ਦੇਖੋ, ਰੋਜ਼ ਤਕਰੀਬਨ ਦੋ ਟਰੱਕ ਕੂੜੇ ਦੇ ਪਏ ਹੁੰਦੇ ਸਵੇਰੇ ਸਵੇਰੇ।
ਜਦ ਕਿ ਉਹ ਟਰੱਕ ਆ ਕੇ ਫਿਰ ਭਰਨ ਨੂੰ ਟਾਈਮ ਲੱਗਦਾ ਸਾਰਾ। ਮਤਲਬ ਮੇਨ ਸਾਨੂੰ ਇੱਥੇ ਪ੍ਰੋਬਲਮ ਸਫਾਈ ਦੀ ਆ, ਜਿਹੜੀ ਉੱਥੇ ਬਹੁਤ ਜ਼ਿਆਦਾ ਪ੍ਰੋਬਲਮ ਕਰਦੀ ਆ।
ਹੂੰ ਮਤਲਬ ਸਫਾਈ ਦਾ ਇੱਕ ਬਹੁਤ ਵੱਡਾ ਇਸ਼ੂ ਹੈਗਾ। ਕੂੜੇ ਨੂੰ ਲੈ ਕੇ ਕਹਿੰਦੇ ਡੰਪ ਨੂੰ ਲੈ ਕੇ ਵੀ ਬਹੁਤ ਸਾਰੇ ਇਸ਼ੂਜ਼ ਆ ਰਹੇ ਨੇ।
ਕਾਹਦੇ ਵਿੱਚ?
ਡੰਪ ਦੇ ਵੀ ਕਾਫੀ ਇਸ਼ੂਜ਼ ਆ ਰਹੇ ਨੇ, ਕਿ ਇਹਦੇ ਡੰਪ ਨੂੰ ਲੈ ਕੇ ਵੀ ਕਾਫੀ ਇਸ਼ੂਜ਼ ਜਿਹੜੇ ਬਣੇ ਹੋਏ ਨੇ।
ਨਹੀਂ, ਡੰਪ ਤਾਂ ਇੱਥੇ ਤਾਂ ਨਹੀਂ ਹੈਗਾ, ਮਗਰ ਕੂੜੇ ਦਾ ਹੈਗਾ ਜ਼ਿਆਦਾ ਜਿਹੜੀ ਪ੍ਰੋਬਲਮ ਹੈਗੀ ਆ, ਬਹੁਤ ਜ਼ਿਆਦਾ।
ਹੂੰ
ਮਤਲਬ ਬਾਜ਼ਾਰ ਚੰਗਾ ਹੀ ਨਹੀਂ ਲੱਗਦਾ ਬੰਦਾ। ਇਹ ਸਫਾਈ ਜਿਹੜੀ ਆ ਸਵੇਰੇ ਅੱਠ ਨੌ ਵਜੇ ਤੱਕ ਹੋ ਜਾਣੀ ਚਾਹੀਦੀ ਬਾਜ਼ਾਰ ਖੁੱਲਣ ਤੋਂ ਪਹਿਲਾਂ।
ਇੱਕ ਸਮਾਂ ਹੁੰਦਾ ਸੀ Jalandhar ਦਾ, ਮੈਂ ਸੁਣਿਆ ਹੋਇਆ ਕਿ ਕਹਿੰਦੇ ਕਿ ਫਿਲਟਰ ਵਾਲੇ ਪਾਣੀ ਦੀ ਲੋੜ ਨਹੀਂ ਪੈਂਦੀ ਹੁੰਦੀ ਸੀਗੀ, ਸਿੰਪਲ ਪਾਣੀ ਤੁਸੀਂ ਪੀ ਸਕਦੇ ਹੁੰਦੇ ਸੀਗੇ, ਟੂਟੀ ਵਾਲਾ ਪਾਣੀ ਪੀ ਸਕਦੇ ਸੀਗੇ। ਲੱਗਦਾ ਉਹ ਹਾਲਾਤ ਅੱਜ ਦੀ ਡੇਟ Jalandhar 'ਚ ਹੈਗੇ ਨੇ?
ਬਹੁਤ ਬੁਰੇ ਹਾਲਾਤ ਹੈ ਸਰ। ਮੈਂ ਮੇਰਾ ਦੱਸਾਂ, ਮੈਂ ਕਿਸੇ ਵੇਲੇ ਪਾਣੀ ਲੈ ਕੇ ਤਾਂ ਘਰੋਂ ਆਉਣਾ, ਜੇ ਖਤਮ ਹੋ ਜਾਵੇ ਬਾਈ ਚਾਂਸ, ਮੈਂ ਟੂਟੀ ਦਾ ਪੀ ਲਿਆ ਨਾ, ਤਾਂ ਮੇਰਾ ਪੇਟ ਖਰਾਬ ਹੋ ਜਾਂਦਾ ਨਾਲ ਹੀ।
ਹੂੰ
ਇੰਨਾ ਜ਼ਿਆਦਾ ਖਰਾਬ ਪਾਣੀ ਹੈਗਾ ਇਹ, ਮਤਲਬ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਹੂੰ ਹੂੰ ਠੀਕ ਹੈ। ਸੋ ਕਹਿ ਰਹੇ ਨੇ ਕਿ ਖਰਾਬ ਪਾਣੀ, ਕੂੜਾ, ਸਫਾਈ ਇੱਕ ਬਹੁਤ ਵੱਡਾ ਔਰ ਮੇਜਰ ਇਸ਼ੂ ਜਿਹੜਾ ਹੈ ਉਹ ਇਸ ਵਕਤ ਇਸ ਇਲਾਕੇ ਦਾ ਖਾਸ ਕਰਕੇ ਬਣਿਆ ਹੋਇਆ ਹੈ। ਮਾਈ ਹੀਰਾ ਗੇਟ ਮਾਰਕੀਟ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਕਿਤਾਬਾਂ ਦੀ ਮਾਰਕੀਟ ਹੈ ਔਰ ਦੁਨੀਆ ਤੋਂ ਕਹਿ ਲਈਏ ਪੂਰੇ Punjab ਤੋਂ ਲੋਕ ਜਿਹੜੇ ਨੇ ਇੱਥੇ ਆਉਂਦੇ ਨੇ, ਕਿਉਂਕਿ ਬਹੁਤ ਵੱਡੇ ਵੱਡੇ ਪਬਲਿਸ਼ਰ ਜਿਹੜੇ ਨੇ ਇਸ ਮਾਰਕੀਟ ਦੇ ਵਿੱਚ ਵਸਦੇ ਨੇ। ਇੱਧਰ ਸਾਡੇ ਨਾਲ ਇੱਕ ਸਰ ਮੌਜੂਦ ਨੇ। ਸਰ ਨਮਸਕਾਰ ਜੀ, ਕੀ ਨਾਂ ਜੀ ਆਪਣਾ?
ਅਰੁਣ ਜੀ।
ਅਰੁਣ ਜੀ, ਕੀ ਲੱਗਦਾ ਹੈ ਕਿ ਜਿਹੜਾ ਹੁਣ ਐਮਸੀ ਦੀਆਂ ਚੋਣਾਂ ਆ ਗਈਆਂ ਨੇ, ਇਸ ਵਾਰੀ ਲੋਕ ਉਮੀਦ ਕੀ ਕਰ ਰਹੇ ਨੇ ਇਹਨਾਂ ਚੋਣਾਂ ਤੋਂ ਕਿ ਭਾਈ ਸਾਹਿਬ ਯਾਰ ਇਹ ਸਾਡੀ ਉਮੀਦ ਹੈਗੀ ਹੈ, ਕਿਉਂਕਿ ਐਮਸੀ ਜਿਹੜਾ ਚੁਣਿਆ ਜਾਂਦਾ ਕਹਿੰਦੇ ਨਾ ਮਹੱਲੇ ਦਾ ਹੀ ਬੰਦਾ ਹੁੰਦਾ।
ਹਾਂਜੀ ਹਾਂਜੀ, ਮਹੱਲੇ ਦਾ ਹੀ ਬੰਦਾ ਹੁੰਦਾ ਜੀ।
ਹਾਂ
ਜਿਹੜਾ ਬੰਦਾ ਕੰਮ ਕਰਾਉਂਦਾ, ਲੋਕੀ ਜਿਹੜੀ ਆਹ ਵੋਟ ਹੁੰਦੀ ਨਾ, ਇਹ ਕੋਈ ਫੁੱਲ ਨੂੰ ਜਾਂ ਪੰਜੇ ਨੂੰ ਦੇਖ ਕੇ ਨਹੀਂ ਪੈਂਦੀ, ਇਹ ਬੰਦੇ ਦੇ ਮੂੰਹ ਨੂੰ ਪੈਂਦੀ ਹੈ ਜੀ।
ਜੀ ਜੀ ਹਾਂ
ਜਿਹੜਾ ਬੰਦਾ ਕੰਮ ਕਰਾਉਂਦਾ ਵਾ, ਮਹੱਲੇ 'ਚ ਲਾਈਟਾਂ ਖਰਾਬ ਜਾਂ ਉਹ ਸੀਵਰੇਜ ਖਰਾਬ ਆ, ਉਹ ਜਿੱਤ ਜਾਂਦਾ ਜੀ।
ਹਾਂ ਤੇ ਕੀ ਲੱਗਦਾ ਤੁਹਾਡੇ, ਮੈਂ ਇਸ ਇਲਾਕੇ ਦੀ ਗੱਲ ਕਰਾਂ, ਮੈਂ ਮਾਈ ਹੀਰਾ ਗੇਟ ਦੀ ਗੱਲ ਕਰਾਂ ਜਾਂ ਤੁਹਾਡਾ ਜਿਹੜਾ ਆਪਣਾ ਰਿਹਾਇਸ਼ ਹੋਏਗੀ ਉਸ ਵਾਰਡ ਦੀ ਗੱਲ ਕਰਾਂ, ਕੀ ਲੱਗਦਾ ਸਰ ਕਿ Jalandhar ਦੀਆਂ ਇਸ ਵੇਲੇ ਸਭ ਤੋਂ ਵੱਡੀਆਂ ਦਿੱਕਤਾਂ ਕੀ ਨੇ?
ਹਾਂਜੀ,
ਕਿਉਂਕਿ ਪਿਛਲੇ ਦੋ ਸਾਲ ਤੋਂ ਤਾਂ ਇੱਥੇ ਐਮਸੀ ਸੀਗੀ ਨਹੀਂ।
ਨਹੀਂ ਹੈਗੀ ਸੀ, ਬਿਲਕੁਲ ਨਹੀਂ ਸੀਗੀ।
ਹੂੰ
ਸੜਕਾਂ ਦਾ ਵੀ ਬਹੁਤ ਬੇੜਾ ਗਰਕ ਸੀਗਾ। ਚਲੋ ਹੁਣ ਤਾਂ ਇਲੈਕਸ਼ਨ ਤੋਂ ਬਾਅਦ ਜੇ congress ਦੀ ਸਰਕਾਰ ਜਾਂ ਕੋਈ ਵੀ ਝਾੜੂ ਆਂਦਾ, ਇਹ ਕੰਮ ਹੋਊਗੇ, ਵਧੀਆ ਕਰੂਗੇ, ਇਦਾਂ ਦੀ ਗੱਲ ਨਹੀਂ, ਕਿਉਂਕਿ ਇਸ ਟਾਈਮ ਵੋਟਾਂ ਦਾ ਜ਼ੋਰ ਬਹੁਤ ਜ਼ਿਆਦਾ ਵਾ।
ਹੂੰ ਹੂੰ
ਹਰ ਪਾਰਟੀ ਆਪਣਾ ਪੂਰਾ ਜ਼ੋਰ ਲਾ ਰਹੀ ਹੈ ਜੀ, ਕੋਈ ਪਿੱਛੇ ਨਹੀਂ, ਭਾਵੇਂ ਕੋਈ ਆਜ਼ਾਦ ਵੀ ਖੜਾ, ਉਹ ਵੀ ਬਹੁਤ ਜ਼ੋਰ ਲਾ ਰਿਹਾ ਵਾ।
ਹਾਂ ਹਾਂ
ਬਾਕੀ ਦੇਖੋ ਲੋਕੀ ਕਿਹਨੂੰ।
ਪਰ ਕੀ ਕੀ ਲੱਗਦਾ ਕੀ ਹੈ ਕਿ ਮੈਜੋਰਟੀ ਤੁਹਾਡਾ ਮੇਅਰ ਕਿਹੜਾ ਬਣੇਗਾ, ਕਿਹੜੀ ਪਾਰਟੀ ਦਾ ਮੇਅਰ ਬਣ ਸਕਦਾ ਹੈ Jalandhar ਦੀ ਮੈਂ ਜੇ ਗੱਲ ਕਰਾਂ?
ਦੇਖੋ, ਦੋ ਪਾਰਟੀਆਂ ਦੀ ਟੱਕਰ ਹੈ, congress ਦੀ ਜਾਂ ਝਾੜੂ ਦੀ, ਬਸ।
ਹਾਂ
bjp ਦਾ ਜ਼ੋਰ ਇੰਨਾ ਨਹੀਂ ਲੱਗ ਰਿਹਾ ਸਾਨੂੰ, ਝਾੜੂ ਦਾ
ਹੂੰ ਪਰ ਜੀ bjp ਤਾਂ ਕਹਿੰਦੀ ਕਿ ਸ਼ਹਿਰ ਦੇ ਲੋਕ ਸਾਨੂੰ ਪਿਆਰ ਕਰਦੇ ਨੇ, ਅਸੀਂ ਸ਼ਹਿਰੀ ਵੋਟ ਲਵਾਂਗੇ।
ਸ਼ਾਇਦ ਹੋ ਸਕਦਾ। ਦੇਖੋ, ਇਹ ਤਾਂ ਲੋਕਾਂ ਨੂੰ ਹੀ ਪਤਾ ਵਾ, ਪਰ ਜਿੱਥੋਂ ਤੱਕ ਸਾਡਾ ਖਿਆਲ ਆ, congress ਔਰ ਝਾੜੂ ਦਾ ਜ਼ੋਰ ਜ਼ਿਆਦਾ ਹੈਗਾ।
ਹਾਂ congress ਔਰ ਆਮ ਆਦਮੀ ਪਾਰਟੀ ਦੇ ਵਿੱਚ ਟੱਕਰ ਪੂਰੀ ਹੈਗੀ ਹੈ।
ਪੂਰੀ ਪੂਰੀ ਟੱਕਰ ਹੈ ਜੀ, ਪੂਰੀ ਟੱਕਰ, ਹਾਂਜੀ।
ਠੀਕ ਹੈ, ਠੀਕ ਹੈ ਜੀ। ਸੋ ਇਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਔਰ congress ਦੇ ਵਿੱਚ ਪੂਰੀ ਟੱਕਰ ਹੈਗੀ ਹੈ। ਇੱਧਰ ਇੱਕ ਸਰ ਖੜੇ ਨੇ, ਜੂਤਿਆਂ ਦੀ ਦੁਕਾਨ ਹੈ ਇਹਨਾਂ ਦੀ, ਜ਼ਰੂਰ ਗੱਲਬਾਤ ਕਰਾਂਗੇ। ਸਰ ਨਮਸਕਾਰ ਜੀ, ਕੀ ਨਾਮ ਆਪਣਾ?
ਮੋਹਿਤ।
ਮੋਹਿਤ ਜੀ, ਕੀ ਲੱਗਦਾ ਹੈ ਤੁਹਾਡਾ ਸ਼ਹਿਰ Jalandhar, ਸ਼ਹਿਰ Jalandhar ਦੇ ਵਿੱਚ ਇਸ ਵਕਤ ਹਾਲਾਤ ਕੀ ਨੇ ਔਰ ਲੋਕ ਕੀ ਭਾਲਦੇ ਨੇ ਐਤਕੀ ਐਮਸੀ ਚੋਣਾਂ ਤੋਂ?
ਹਾਂ, ਜਿਹੜਾ ਭਾਜੀ ਇੰਨਾ ਬੁਰਾ ਹਾਲ ਹੋਇਆ ਹੈ ਵਾ, ਸਰਕਾਰ ਕਿੰਨੀ ਖੋਹਬਾਜੀ, ਕਿੰਨੀ ਲੁੱਟਬਾਜੀ ਹੋਈ ਹੈ, ਸਾਰੀ ਬੰਦ ਹੋਣੀ ਚਾਹੀਦੀ ਹੈ। ਬਹੁਤ ਦੁਨੀਆ ਪਰੇਸ਼ਾਨ ਹੈ। ਕੋਈ ਬੰਦਾ ਦੇਖ, ਕੋਈ ਆਪਣਾ ਮਾਵਾਂ ਧੀਆਂ ਬਾਹਰ ਨਹੀਂ ਜਾ ਸਕਦੀ ਰਾਤ ਵੇਲੇ, ਕੋਈ ਬੰਦਾ ਆਮ ਬੰਦਾ ਬਾਹਰ ਨਹੀਂ ਜਾ ਸਕਦਾ। ਬਹੁਤ ਗਲਤ ਗੱਲ ਹੈਗੀ ਆ। ਮਾਹੌਲ ਥੋੜਾ ਠੀਕ ਹੋਵੇ ਬਸ।
ਹੂੰ ਤੁਹਾਡੇ ਮੈਂ ਮਾਈ ਹੀਰਾ ਗੇਟ ਅਕਸਰ ਦੇਖਿਆ ਹੈ ਕਿ ਆਹ ਜਿਹੜਾ ਚੌਂਕ ਹੈਗਾ, ਖਾਸ ਕਰਕੇ ਇਹਨੂੰ ਜਿਹੜਾ ਕੁਆਲਿਟੀ ਚਾਰਟ ਵਾਲਾ ਚੌਂਕ ਕਹਿੰਦੇ ਆ, ਹਨਾ, ਇਹ ਚੌਂਕ ਦੇ ਵਿੱਚ ਜਾਂ ਅੱਗੇ ਚੌਂਕ ਦੇ ਵਿੱਚ ਰਸ਼ ਬੜਾ ਰਹਿੰਦਾ ਹੈ ਇੱਥੇ, ਇਹਦਾ ਕਾਰਨ ਕੀ ਹੈਗਾ?
ਹੈਗਾ ਜਿਹੜਾ ਮੇਨ ਆ ਤੁਹਾਡੇ ਇਲੈਕਟ੍ਰਿਕ ਗੱਡੀਆਂ ਕਿੰਨੀਆਂ ਆ ਗਈਆਂ ਵਾ ਸਾਰੇ ਥ੍ਰੀ ਵੀਲਰ, ਇਹ ਸਾਰੇ ਜਿਹੜੇ ਮੇਨ ਅੱਡੇ ਖੜੇ ਕਰਦੇ ਨੇ, ਬਾਕੀ ਕਾਰਾਂ ਵਾਲੇ ਨੌਨ ਪਾਰਕਿੰਗ ਗੱਡੀਆਂ ਖੜੀ ਕਰਦੇ, ਮੇਨ ਕਾਰਨ ਉਹ ਹੈ ਜੀ। ਬਾਕੀ ਜੇ ਕੋਈ ਦੁਕਾਨਦਾਰ ਦਾ ਸਮਾਨ ਬਾਹਰ ਉਹਦਾ ਕੋਈ ਨਹੀਂ ਹੈਗਾ, ਕਿਉਂਕਿ ਉਹ ਸਮਾਨ ਆਪਣੇ ਹੱਥ ਤੱਕ ਹੈਗਾ ਵਾ। ਬਾਕੀ ਜਿਹੜੇ ਮੇਨ ਟ੍ਰੈਫਿਕ ਹੈਗੀ ਸਮੱਸਿਆ, ਉਹ ਆਹੀ ਹੈ ਕਿ ਜਿਹੜੇ ਮੇਨ ਖੜੇ ਕਰਦੇ ਕਾਰਾਂ।
ਲੱਗਦਾ ਨਹੀਂ ਕਿ ਮਾਈ ਹੀਰਾ ਗੇਟ ਦੇ ਵਿੱਚ ਇੱਥੇ ਇਸ ਇਲਾਕੇ ਦੇ ਵਿੱਚ ਇੱਕ ਪਾਰਕਿੰਗ ਦੀ ਜ਼ਰੂਰਤ ਵੀ ਹੈਗੀ ਹੈ?
ਪਾਰਕਿੰਗ ਜ਼ਰੂਰੀ ਨਹੀਂ ਚਾਹੀਦੀ, ਇੱਥੇ ਬੰਦਾ ਚਾਹੀਦਾ ਜ਼ਰੂਰੀ। ਇੱਥੇ ਕੋਈ ਨਾ ਕੋਈ ਇੱਥੇ ਪੁਲਿਸ ਬਣ ਚਾਹੀਦੀ ਜਾਂ ਕਿ ਟ੍ਰੈਫਿਕ ਨੂੰ ਬਾਰ ਬਾਰ ਠੀਕ ਕਰੇ। ਇੱਥੇ ਕੋਈ ਵੀ ਗੱਡੀ ਨਜਾਇਜ਼ ਲੱਗਦੀ ਹੈ।
ਵਿਅਕਤੀ ਜੇ ਇੱਥੇ ਖਾਸ ਕਰਕੇ ਕਿਉਂਕਿ ਕਿਤਾਬਾਂ ਦੇ ਕਿਤਾਬਾਂ ਦੇ ਵਪਾਰੀ ਬਹੁਤ ਨੇ, ਕਿਤਾਬਾਂ ਵੀ ਲੈਣ ਆਉਂਦੇ ਨੇ ਔਰ ਉਹਨਾਂ ਨੂੰ ਇੱਥੇ ਗੱਡੀ ਲਾਉਣ ਦੀ ਜਗ੍ਹਾ ਵੀ ਤਾਂ ਚਾਹੀਦੀ ਹੋਏਗੀ।
ਬਿਲਕੁਲ ਚਾਹੀਦੀ ਹੈ। ਉਹ ਜਿੱਦਾਂ ਹੁਣ ਆਪਣਾ ਤੁਹਾਡਾ ਟਾਂਡਾ ਚੌਂਕ ਦੇ ਕੋਲ ਜਗ੍ਹਾ ਹੈਗੀ ਹੈ, ਇਹ ਤੋਂ ਸੀਤਲਾ ਮੰਦਰ ਕੋਲ ਜਗ੍ਹਾ ਹੈਗੀ ਚਾਰੀ, ਉਹ ਸੜਕਾਂ ਜ਼ਿਆਦਾ ਚੌੜੀਆਂ, ਉੱਥੇ ਗੱਡੀਆਂ ਲੱਗ ਸਕਦੀਆਂ ਵਾ। ਬਟ ਇੱਥੇ ਪਾਰਕਿੰਗ ਦੀ ਸਮੱਸਿਆ ਕੋਈ ਲਾਉਂਦਾ ਨਹੀਂ ਹੈਗਾ।
ਲਾਉਂਦਾ ਕੋਈ ਨਹੀਂ।
ਉਹ ਜਿਹੜਾ ਆਂਦਾ ਕਹਿੰਦਾ ਮੇਰੇ ਤੇ ਲਗਾਓ ਤੇ ਚਲੋ ਜੀ ਫੜਾ ਬਿਆਰ। ਹੁਣ ਸਾਡੇ ਕੋਲ ਕੋਈ ਲੇਡੀਜ਼ ਆਉਂਦੀਆਂ, ਐਕਟਿਵਾ ਇੱਥੇ ਖੜੀ ਕਰਕੇ ਲੈ ਜਾਂਦੀਆਂ, ਆ ਦੇਖੋ ਜੀ ਭਈਆ ਅੰਦਰ ਜਾਣਾ ਨਹੀਂ, ਅੰਦਰ ਮਾਰਕੀਟ ਰਸ਼ ਬਹੁਤ ਹੈਗਾ। ਬਸ ਇਹੀ ਮੇਨ ਕਾਰ ਹੈਗਾ ਰਸ਼ ਦਾ ਜੀ, ਕਿ ਆਪਣਾ ਨੌਨ ਪਾਰਕਿੰਗ ਦੇ ਪਾਰਕਿੰਗ ਦੀ ਸਮੱਸਿਆ ਉਹ ਹੱਲ ਹੈਗਾ।
ਕਰਕੇ ਤਰੱਕੀ ਨਹੀਂ ਕਰ ਰਿਹਾ, ਇੱਥੇ ਕੋਈ ਰੂਲ ਨਹੀਂ ਹੈਗੇ। ਬਾਹਰਲੀ ਇੱਕ ਕੰਟਰੀ ਹੈ, ਕਿਉਂ ਤਰੱਕੀ ਕਰ ਰਹੀ ਹੈ? ਇਸੇ ਕਰਕੇ। ਇੱਥੇ ਲਾਈਟ ਦੇਖੋ ਜੀ, ਲਾਲ ਹੈ ਤੇ ਤਾਂ ਵੀ ਜਾਈ ਜਾਂਦੇ ਆ, ਨੀਲੀ ਹੈ ਤੇ ਕੋਈ ਰੁਕਿਆ ਨਹੀਂ ਰੁਕਿਆ, ਇਹ ਚੱਕਰ ਹੈ ਇੱਥੇ ਬੇਵਕੂਫ ਦਾ ਇੰਡੀਆ ਨਹੀਂ ਕੋਈ ਰੂਲ ਨਹੀਂ ਹੈਗਾ ਕੋਈ।
ਠੀਕ ਹੈ, ਕਹਿ ਰਹੇ ਨੇ ਕਿ ਇੰਡੀਆ 'ਚ ਰੂਲਸ ਦੀ ਜ਼ਰੂਰਤ ਹੈਗੀ ਹੈ ਔਰ ਖਾਸ ਕਰਕੇ ਮੈਂ ਮਾਈ ਹੀਰਾ ਗੇਟ ਦੀ ਗੱਲ ਕਰਾਂ, ਇੱਥੇ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਜੋ ਕਿ ਰਸ਼ ਨੂੰ ਜਿਹੜਾ ਹੈ ਇੱਥੇ ਸੱਦਾ ਦਿੰਦੀ ਹੈਗੀ ਹੈ। ਇੱਧਰ ਇੱਕ ਸਰ ਖੜੇ ਨੇ, ਜ਼ਰੂਰ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਅਜੇ ਨਾਮ ਹੈ ਜੀ ਮੇਰਾ।
ਅਜੇ ਬਾਈ ਜੀ, ਅਹ, ਤੁਹਾਡੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਐਮਸੀ ਦੀਆਂ ਹੁਣ ਦੇਖੋ ਚੋਣਾਂ ਆ ਗਈਆਂ ਨੇ, ਹੈਨਾ, ਕਿਹੜੀਆਂ ਮੁਸੀਬਤਾਂ ਜਿਹੜੀਆਂ Jalandhar ਦੇ ਲੋਕ ਇਸ ਵਕਤ ਸਭ ਤੋਂ ਜ਼ਿਆਦਾ ਮਹਿਸੂਸ ਕਰ ਰਹੇ ਨੇ ਪਿਛਲੇ ਢਾਈ ਸਾਲ ਤੋਂ, ਦੋ ਸਾਲ ਤੋਂ, ਕਿਉਂਕਿ ਐਮਸੀ ਦੋ ਢਾਈ ਸਾਲ ਪਹਿਲਾਂ ਇੱਥੇ ਖਤਮ ਹੋ ਚੁੱਕੀ ਹੋਈ ਸੀ ਔਰ ਲਗਾਤਾਰ ਲੋਕ ਉਡੀਕ ਕਰ ਰਹੇ ਸੀ ਕਿ ਕਦੋਂ ਚੋਣਾਂ ਦੀ ਅਨਾਉਂਸਮੈਂਟ ਹੋਏਗੀ?
ਸਰ, ਉਹੀ ਸੀਵਰੇਜ ਜ਼ਿਆਦਾ ਸਮੱਸਿਆ ਹੈਗੀ ਜਿਹੜੀ ਗੱਲ ਹੈ, ਸੀਵਰੇਜ ਦਾ ਪਾਣੀ ਵਗੈਰਾ ਜ਼ਿਆਦਾ ਇਕੱਠਾ ਹੁੰਦਾ ਵਾ। ਬਾਕੀ ਹੋਰ ਤਾਂ ਠੀਕ ਆ ਸਭ ਕੁਝ ਜਿੱਦਾਂ ਚੱਲਦਾ ਪਿਆ ਵਾ, ਬਾਕੀ ਸੀਵਰੇਜ ਦਾ ਮੇਨ ਜ਼ਿਆਦਾ ਖਰਾਬ ਹੈਗਾ ਜਿਹੜੀ ਗੱਲ ਆ। ਸੜਕਾਂ ਆਪ ਜਿਹੜੇ ਵਾਟਰ ਸਰਵੇ ਦੀ ਪਾਈਪਾਂ ਪਾਣ ਡੇ ਆ, ਮੁੜ ਕੇ ਬਣਾਉਣ ਦਾ ਨਾਮ ਹੀ ਨਹੀਂਗਾ, ਪਟਕੇ ਚੱਲ ਜਾਂਦੇ ਹੈਗੇ ਆ। ਮੁੜ ਕੇ ਕਿੰਨੀ ਪਰੇਸ਼ਾਨੀ ਆਉਂਦੀ। ਅੱਡਾ ਹੁਸ਼ਿਆਰਪੁਰ ਫਾਟਕ ਦੇ ਕੋਲ ਦੇਖੋ ਕਿੰਨੀ ਦੇਰ ਦੀ ਪੱਟੀ ਪਈ, ਮੇਨ ਰੋਡ ਹੈਗੀ ਆ, ਬਣਾਉਣ ਦਾ ਨਾਮ ਹੀ ਨਹੀਂਗਾ। ਭਾਵੇਂ ਉਹ ਪ੍ਰਾਈਵੇਟ ਕੰਪਨੀ ਕੋਲ ਠੇਕਾ ਜਾਂ ਜੋ ਵੀ ਆ, ਪਰ ਹੈ ਹੀ ਨਹੀਂ ਕਿਸੇ ਦਾ ਉਸ ਪਾਸੇ ਧਿਆਨ ਜਿਹੜੀ ਗੱਲ ਆ।
ਮਤਲਬ ਇਹ ਇਹ ਕਹਿ ਰਹੇ ਕਿ ਹਾਂ ਵੀ ਕੰਮ ਸ਼ੁਰੂ ਕਰਾ ਦਿੱਤਾ ਹੈ ਤਾਂ ਖਤਮ ਕਦੋਂ ਹੋਏਗਾ ਪਤਾ ਨਹੀਂ।
ਪਤਾ ਨਹੀਂ ਹੈਗਾ। ਹਾਂ, ਸੜਕ ਦੇਖ ਲਓ ਕਿੰਨੇ ਦੀ ਤੋੜੀ ਰੱਖੀ ਹੋਈ ਹੈ ਤੇ ਮੁੜ ਕੇ ਬਣਾਉਣ ਦਾ ਨਾਮ ਹੀ ਨਹੀਂਗਾ। ਵਾਟਰ ਸਰਵੇ ਦੇ ਨਾਂ ਤੇ ਆਪਾਂ ਕਹਿੰਦੇ ਵਾਟਰ ਸਰਵੇ ਦੀ ਜਗ੍ਹਾ ਤੇ ਸੀਵਰੇਜ ਦੇ ਪਾਈਪ ਪਾਏ ਜਾਂਦੇ, ਉਹ ਜ਼ਿਆਦਾ ਬੈਸਟ ਚੀਜ਼ ਸੀ ਜਿਹੜੀ ਜਿਹੜੀ ਸਮੱਸਿਆ ਜ਼ਿਆਦਾ ਆਪਾਂ ਕੰਮ ਕਰਦੇ ਪਏ, ਕਿਉਂਕਿ ਪਾਣੀ ਦੀ ਵੇਸਟ ਤਾਂ ਉੱਦਾਂ ਹੀ ਬਹੁਤ ਜ਼ਿਆਦਾ ਲੋਕੀ ਕਰਦੇ ਹੈਗੇ ਆ। ਗੱਡੀ ਬਾਹਰ ਕੱਢਣੀ ਨਹੀਂ ਕੱਢਣੀ, ਧੋਣੀ ਰੋਜ਼ ਹੈਗੀ ਆ। ਠੀਕ ਹੈ ਜੀ। ਹੁਣ ਮੇਨ ਚੀਜ਼ ਆਪਾਂ ਨੂੰ ਲੋੜ ਹੈਗੀ ਵਾਟਰ ਆਂਦੀ ਸੀਵਰੇਜ ਦੀ, ਜਿਸ ਚੀਜ਼ ਜ਼ਿਆਦਾ ਲੋੜ ਹੈ, ਉਹ ਨਹੀਂ ਲੋਕੀ ਕਰਦੇ ਪਏ, ਗੌਰਮੈਂਟ ਕਰਦੀ ਵੀ ਉਹਨੂੰ ਜ਼ਿਆਦਾ ਲੱਗੀ ਵਾਟਰ ਸਰਵੇ। ਪਾਣੀ ਦਾ ਲੈਵਲ ਤਾਂ ਅੱਗੇ ਆਪਣਾ ਘੱਟ ਹੈਗਾ ਵਾ, ਇਹ ਚੀਜ਼ ਹੈਗੀ ਉਹ ਤੋਂ।
ਕੀ ਕੀ ਲੱਗਦਾ ਹੈ ਕਿ ਜਿੱਦਾਂ ਹੁਣ ਤੁਹਾਡੇ, ਚਲੋ ਇੱਕ ਤਾਂ ਪਾਣੀ ਦੀ ਸਮੱਸਿਆ ਸੀ, ਬਿਲਕੁਲ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਇੱਕ ਮੈਂ ਦੇਖਿਆ ਕਿ ਮਾਈ ਹੀਰਾ ਗੇਟ 'ਚ ਅਕਸਰ ਰਸ਼ ਲੱਗ ਜਾਂਦਾ ਹੈ ਨਾ, ਇਸ ਦਾ ਕੀ ਹੱਲ ਹੋ ਸਕਦਾ ਹੈ ਖਾਸ ਕਰਕੇ, ਕਿਉਂਕਿ ਟ੍ਰੈਫਿਕ ਨੂੰ ਵੀ ਲੈ ਕੇ, ਕਿਉਂਕਿ ਇਹ ਪਿੱਛੇ ਜੇ ਮੈਂ ਗੱਲ ਕਰਾਂ, ਇਸ ਦੇ ਪਿਛਲੇ ਪਾਸੇ ਭਾਵੇਂ ਅਸੀਂ ਇਧਰ ਭੈਰੋ ਬਾਜ਼ਾਰ ਚੱਲ ਜਾਈਏ, ਅੱਗੇ ਹੋਰ ਬਾਜ਼ਾਰ ਜਿਹੜੇ ਕਾਫੀ ਅੱਧੇ ਸੰਘਣੇ ਬਾਜ਼ਾਰ ਹੈਗੇ ਨੇ, ਲੋਕ ਗੱਡੀਆਂ ਮੋਟਰਸਾਈਕਲ ਅੱਗੇ ਅੰਦਰ ਵੜ ਜਾਂਦੇ ਨੇ। ਲੱਗਦਾ ਨਹੀਂ ਉਸ ਦਾ ਵੀ ਕੋਈ ਹੱਲ ਜਿਹੜਾ ਸ਼ਹਿਰ ਨੂੰ ਚਾਹੀਦਾ?
ਹੱਲ ਇਹੀ ਹੈ ਕਿ ਇੱਥੇ ਟ੍ਰੈਫਿਕ ਪੁਲਿਸ ਖੜੀ ਕੀਤੀ ਜਾਵੇ, ਮੁਲਾਜ਼ਮ ਖੜਾ ਕੀਤਾ ਜਾਵੇ ਤਾਂ ਕਿ ਈ ਰਿਕਸ਼ੇ ਨਾ ਖੜੇ ਹੋਣ, ਜਿਹੜੀ ਗੱਲ ਹੈ, ਕਿਉਂਕਿ ਈ ਰਿਕਸ਼ੇ ਕਿੰਨੇ ਕਿੰਨੇ ਘੰਟੇ ਖੜੇ ਰਹਿੰਦੇ ਜਦ ਤੱਕ ਸਵਾਰੀ ਨਹੀਂ ਮਿਲਣੀ। ਉਹ ਵੀ ਕਮਾਈ ਕਰਨ ਆਏ ਆ, ਪਰ ਇਹ ਕਿ ਤ- ਉਹ ਤੁਰਦੇ ਫਿਰਦੇ ਰਹਿਣ ਤੇ ਸਭ ਵਧੀਆ ਰਹਿੰਦੇ। ਹੁਣ ਦੇਖ ਲਓ ਇੱਥੇ ਕੋਈ ਟਰੈ ਕੋਈ ਈ ਰਿਕਸ਼ਾ ਕੋਈ ਨਹੀਂ ਖੜਾ, ਦੇਖੋ ਟ੍ਰੈਫਿਕ ਕੋਈ ਹੈਗਾ, ਬਿਲਕੁਲ ਕਲੀਅਰ ਰਸਤਾ, ਜਿਹੜੀ ਗੱਲ ਆ। ਸਾਰਾ ਟ੍ਰੈਫਿਕ ਉਹਨਾਂ ਦਾ ਜਾਮ ਹੈਗਾ, ਜਿਹੜੀ ਗੱਲ ਆ। ਹੁਣ ਆਹ ਗੱਡੀਆਂ ਖੜੀਆਂ ਦੇਖ ਲਓ, ਇਹ ਚੀਜ਼ ਹੈ ਜਿਹੜੀ ਗੱਲ ਆ, ਹੋਰ ਨਹੀਂ ਕੋਈ ਗੱਲ ਹੈਗੀ।
ਲੱਗਦਾ ਲੱਗਦਾ ਕਿ ਕਿਤੇ ਨਾ ਕਿਤੇ ਫੇਰ ਇਸ ਇਲਾਕੇ ਦੇ ਵਿੱਚ, ਇਸ ਮਾਰਕੀਟ ਦੇ ਵਿੱਚ ਪਾਰਕਿੰਗ ਦੀ ਜ਼ਰੂਰਤ ਹੈਗੀ ਹੈ, ਜਿੱਥੇ ਇੱਕ ਪਾਰਕਿੰਗ ਬਣਾਈ ਜਾਵੇ?
ਪਾਰਕਿੰਗ ਤਾਂ ਜਿੰਨੀ ਮਰਜ਼ੀ ਭਾਵੇਂ ਬੇਸਮੈਂਟ ਬਣਾ ਲਓ ਜਾਂ ਉੱਪਰ ਬਣਾ ਲਓ, ਅੱਜਕੱਲ ਹਰੇਕ ਉਹਦਾ ਗੱਡੀ ਹੈਗੀ ਆ, ਹਰੇਕ ਜਣਾ ਖਣਾ ਅੱਜਕੱਲ ਗੱਡੀ ਲੈ ਕੇ ਤੁਰਿਆ ਹੋਇਆ, ਜਿਹੜੀ ਗੱਲ ਆ। ਲਾਉਣ ਨੂੰ ਜਗ੍ਹਾ ਉਨੀ ਕੀ ਹੈਗੀ ਆ, ਇਹ ਚੀਜ਼ ਹੈਗੀ ਆ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ, ਇਹ ਕਹਿ ਰਹੇ ਨੇ ਕਿ ਪਾਰਕਿੰਗ ਦੀ ਸਮੱਸਿਆ, ਟ੍ਰੈਫਿਕ ਦੀ ਸਮੱਸਿਆ ਇੱਥੇ ਬਹੁਤ ਹੈਗੀ ਹੈ, ਉਸ ਦਾ ਹੱਲ ਕੱਢਣਾ ਬੇਹੱਦ ਜ਼ਰੂਰੀ ਹੈ। ਸਭ ਤੋਂ ਵੱਡਾ ਗੱਲ ਕਹਿੰਦੇ ਨਾ, ਪਾਣੀ ਜਿਹੜਾ ਹੈ ਬਹੁਤ ਇੱਕ ਮਹੱਤਵਪੂਰਨ ਚੀਜ਼ ਹੈਗੀ ਹੈ ਔਰ ਪਾਣੀ ਦਾ ਹੀ ਮ- ਸਮੱਸਿਆ ਜਿਹੜੀ ਹੈ ਉਹ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਇੱਧਰ ਵੀ ਜਿਹੜੇ ਕੁਝ ਲੋਕ ਖੜੇ ਨੇ, ਅਸੀਂ ਇਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰੀਆਂ ਜਿਹੜੀਆਂ ਇਸ ਵਕਤ ਚੱਲ ਰਹੀਆਂ ਨੇ। ਇੱਧਰ ਇੱਕ ਸਰ ਬੈਠੇ ਨੇ, ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਸਰ, ਕੀ ਨਾਂ ਹੈ ਜੀ ਆਪਣਾ?
ਨੀਟੂ ਜੀ।
ਨੀਟੂ ਜੀ, ਕੀ ਲੱਗਦਾ ਹੁਣ ਤੁਹਾਡੇ ਐਮਸੀ ਦੀਆਂ ਚੋਣਾਂ ਆ ਗਈਆਂ ਨੇ ਔਰ ਕੀ ਲੱਗਦਾ ਕਿ ਐਤਕੀ ਫਿਰ ਜ਼ੋਰ ਕਿਹਦਾ ਜ਼ਿਆਦਾ ਹੈਗਾ, ਕਿਹੜਾ ਜਿਹੜਾ ਹੈ ਮੇਅਰ ਬਣ ਸਕਦਾ ਹੈ ਸ਼ਹਿਰ ਜਲੰਧਰ ਦਾ, ਕਿਉਂਕਿ ਤੁਹਾਡੇ ਸ਼ਹਿਰ ਦੀ ਸਰਕਾਰ ਜਿਹੜੀ ਉਹ ਚੁਣੀ ਜਾਣੀ ਹੈ, ਢਾਈ ਸਾਲ ਤੋਂ ਨਹੀਂ, ਦੋ ਢਾਈ ਸਾਲ ਤੋਂ ਨਹੀਂ ਸੀਗੀ।
congress.
congress ਦਾ ਜ਼ੋਰ ਜ਼ਿਆਦਾ ਲੱਗ ਰਿਹਾ, ਕੀ ਕਾਰਨ ਕੀ ਸਮਝਦੇ ਹੋ ਇਸ ਦਾ?
ਇੱਥੇ ਜਿਹੜਾ ਕੌਂਸਲਰ ਹੈ ਬਹੁਤ ਵਧੀਆ ਜੀ, ਬਾਰੀ ਸਾਹਿਬ।
ਹੂੰ ਹੂੰ
ਉਸ ਹਿਸਾਬ ਨਾਲ ਤਾਂ ਅਸੀਂ congress ਕਹਾਂਗੇ।
ਪਰ ਜਿਸ ਤਰੀਕੇ ਦੇ ਨਾਲ ਦਲ ਬਦਲੂਆਂ ਦਾ ਅ- ਦੌਰ ਚੱਲਿਆ ਹੈ, ਉਹਨੂੰ ਕਿੱਦਾਂ ਦੇਖਦੇ ਜਲੰਧਰ ਵਾਸੀ?
ਆਪਾਂ ਨੂੰ ਆਪਣੇ ਕੌਂਸਲਰ ਦਾ ਮਤਲਬ ਹੈ ਜੀ।
ਹਾਂ, ਮਤਲਬ ਤੁਸੀਂ ਆਪਦੇ ਕਾਉਂਸਲਰ ਨੂੰ ਦੇ ਇਕਹੱਤਰ ਨੰਬਰ ਵਾਰਡ ਪੈਂਦਾ?
ਹਾਂਜੀ ਹਾਂਜੀ, ਇਕਹੱਤਰ ਨੰਬਰ।
ਕਿ ਜੇ ਮੈਂ ਇਕਹੱਤਰ ਨੰਬਰ ਵਾਰਡ ਦੀ ਗੱਲ ਕਰਾਂ ਤੇ ਕੋਈ ਐਸੀ ਚੀਜ਼ ਹੈਗੀ ਹੈ ਜਿਹੜੀ ਇਸ ਵਕਤ ਇਕਹੱਤਰ ਨੰਬਰ ਵਾਰਡ ਦੇ ਲੋਕ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਕਾਉਂਸਲਰ ਸਾਹਿਬ ਕਰਾਉਣ?
ਇਹਦੇ ਬਾਰੇ ਭਾਜੀ ਨਹੀਂ ਤਾਂ ਪਤਾ।
ਚਲੋ ਠੀਕ ਹੈ ਜੀ। ਜੋ ਕਹਿ ਰਹੇ ਨੇ ਕਿ congress ਦਾ ਜ਼ੋਰ ਕਿਤੇ ਨਾ ਕਿਤੇ ਜਿਹੜਾ ਹੈ ਅ, ਇਸ ਵਾਰ ਸ਼ਹਿਰ ਜਲੰਧਰ ਦੇ ਵਿੱਚ ਜ਼ਿਆਦਾ ਲੱਗ ਰਿਹਾ। ਹੁਣ ਦੇਖਣਾ ਇਹ ਹੋਏਗਾ ਕਿ ਇਸ ਵਾਰ ਜਲੰਧਰ ਸ਼ਹਿਰ ਦੇ ਲੋਕ ਆਪਣੇ ਸ਼ਹਿਰ ਦੀ ਸਰਕਾਰ ਕਿਹਦੀ ਬਣਾਉਂਦੇ ਨੇ, ਕੌਣ ਉਹ ਵਿਅਕਤੀ ਹੋਏਗਾ, ਕਿਹੜੀ ਉਹ ਪਾਰਟੀ ਦਾ ਵਿਅਕਤੀ ਹੋਏਗਾ ਜੋ ਕਹਿ ਸਕਦੇ ਹਾਂ ਕਿ ਅ, ਇੱਥੇ ਜਿਹੜਾ ਹੈ ਉਹ ਅ, ਮੇਅਰ ਬਣ ਸਕਦਾ। ਔਰ ਦੇਖਣਾ ਇਹ ਹੋਏਗਾ ਕਿ ਜਿਸ ਤਰੀਕੇ ਦੇ ਨਾਲ ਇਸ਼ੂਜ਼ ਜਿਹੜੇ ਦੱਸੇ ਗਏ ਨੇ, ਉਹਨਾਂ ਇਸ਼ੂਜ਼ ਦੇ ਬਾਰੇ ਵੀ ਜ਼ਰੂਰ ਜਿਹੜੀ ਹੈ ਲੋਕਾਂ ਨਾਲ ਗੱਲਬਾਤ ਕਰਾਂਗੇ। ਇੱਧਰ ਇੱਕ ਸਰ ਸਾਡੇ ਨਾਲ ਖੜੇ ਨੇ, ਅ, ਜ਼ਰੂਰ ਗੱਲਬਾਤ ਕਰਾਂਗੇ। ਸਰ ਨਮਸਕਾਰ ਜੀ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਂ ਜਗਮੋਹਨ।
ਜਗਮੋਹਨ ਜੀ, ਤੁਸੀਂ ਅ, ਜਲੰਧਰ ਦੇ ਰਹਿਣ ਵਾਲੇ ਹੋ, ਕਿਹੜਾ ਵਾਰਡ ਪੈਂਦਾ ਤੁਹਾਨੂੰ?
ਸਾਨੂੰ ਰਹਿੰਦਾ ਬਹੱਤਰ ਵਾਰਡ, ਤੇਈ ਤੇਈ ਵਾਰਡ।
ਬਹੱਤਰ ਨੰਬਰ, ਤੇਈ ਨੰਬਰ ਵਾਰਡ। ਤੁਹਾਡੇ ਤੇਈ ਨੰਬਰ ਵਾਰਡ ਦੀ ਜੇ ਮੈਂ ਗੱਲ ਕਰਾਂ ਤੇ ਕਿਹੜੇ ਐਸੇ ਮੇਜਰ ਇਸ਼ੂਜ਼ ਹੈਗੇ ਨੇ ਜੋ ਕਿ ਤੇਈ ਨੰਬਰ ਵਾਰਡ ਦੇ ਲੋਕ ਚਾਹੁੰਦੇ ਨੇ ਕਿ ਉਸ ਦਾ ਹੱਲ ਹੋਵੇ? ਕਿਉਂਕਿ ਸ਼ਹਿਰ Jalandhar ਹੈ, ਪਿਛਲੇ ਦੋ ਢਾਈ ਸਾਲ ਤੋਂ ਕਹਿੰਦੇ ਐਮਸੀ ਦੇ ਤੇ ਸੀਗੀ ਨਹੀਂ।
ਹੁਣ ਗੱਲ ਸੁਣੋ, ਸਾਡੇ ਤੇ ਉਦਾਂ ਹੀ ਭੈਣ ਚੋਦ ਗੰਦ ਹੀ ਬੜਾ ਰਹਿੰਦਾ ਵੇ, ਤੇ ਕੀ ਕਰੀਏ?
ਹੂੰ
ਕਿਹਨੂੰ ਵੋਟ ਪਾਈਏ ਤੇ ਕਿਹਨੂੰ ਨਾ ਪਾਈਏ? ਉਹਦੇ ਤਾਂ ਕੋਈ ਪੁੱਛਦਾ ਵੜਦਾ ਹੀ ਨਹੀਂ ਕੋਈ।
ਹੂੰ
ਲੋਕਾਂ ਨੇ ਤੇ ਭੈਣ ਚੋਦ ਸ਼ਰਾਬਾਂ ਦੇ ਮਾਰ ਕੇ ਨਾ ਕੁਛ ਕਰਦੇ ਨੇ, ਤੇ ਉੱਥੇ ਤੇ ਆਣ ਕੇ ਦਸੀ ਵੀ ਨਹੀਂ ਜਨਾਨੀਆਂ ਨੂੰ ਦਿੰਦੇ ਹੈਂ, ਕਿਤੇ ਆਟੇ ਤੇ ਕਿਤੇ ਕੁਛ ਹੈਂ।
ਹਾਂ ਹਾਂ ਹਾਂ
ਤੇ ਅਸੀਂ ਵੋਟਾਂ ਉਦਾਂ ਹੀ ਪਾ ਦੇਈਦੀਆਂ ਤੇ ਕੋਈ ਗੰਦ ਵੀ ਨਹੀਂ ਚੱਕਦਾ ਆਣ ਕੇ।
ਹਾਂ ਹਾਂ ਮਤਲਬ ਮੇਨ ਉੱਥੇ ਇਸ਼ੂ ਗੰਦ ਦਾ ਇਸ਼ੂ ਹੈਗਾ, ਕੂੜੇ ਦਾ ਬਹੁਤ ਇਸ਼ੂ ਹੈਗਾ।
ਕੂੜੇ ਦਾ ਹੋਈ ਕਿ ਨਾ, ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ, ਜਨਾਨੀਆਂ ਆਪ ਹੀ ਲੱਗੀਆਂ ਰਹਿੰਦੀਆਂ ਹੈਂ ਜੀ।
ਹਾਂ ਹਾਂ ਠੀਕ ਹੈ। ਤਾਂ ਕਹਿ ਰਹੇ ਨੇ ਕਿ ਕੂੜੇ ਦਾ ਬਹੁਤ ਵੱਡਾ ਇਸ਼ੂ ਜਿਹੜਾ ਹੈਗਾ ਉਹ ਇਸ ਵਕਤ ਇਹਨਾਂ ਦੇ ਵਾਰਡ ਨੰਬਰ ਤੇਈ ਦੇ ਵਿੱਚ ਜਿਹੜਾ ਹੈ ਉਹ ਬਣਿਆ ਹੋਇਆ ਹੈ। ਔਰ ਕਿਉਂਕਿ Jalandhar ਦੇ ਵੀ ਨਵੀਆਂ ਵਾਰਡ ਬੰਦੀਆਂ ਹੋਈਆਂ ਨੇ, ਉਸ ਕਰਕੇ ਵੀ ਕਿਤੇ ਨਾ ਕਿਤੇ ਜਿਹੜਾ ਹੈ ਲੋਕ ਇੱਥੇ ਜਿਹੜਾ ਆਪਣੇ ਵਾਰਡ ਦੇ ਬਾਰੇ ਦੱਸ ਰਹੇ ਨੇ। ਇੱਧਰ ਇੱਕ ਸਰ ਬੈਠੇ ਨੇ, ਜ਼ਰੂਰ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਨਮਸਕਾਰ ਸਰ, ਕੀ ਨਾਂ ਹੈ ਜੀ ਆਪਣਾ?
ਅਰੁਣ।
ਸਰ, ਕੀ ਲੱਗਦਾ ਤੁਹਾਡੇ ਹੁਣ ਵਾਰਡ ਆ ਗਿਆ ਹੋਇਆ, ਵਾਰਡ ਦੀਆਂ ਚੋਣਾਂ ਆ ਗਈਆਂ, ਤੁਹਾਡੇ ਸ਼ਹਿਰ ਦੀ ਸਰਕਾਰ ਚੁਣਨ ਦਾ ਮੌਕਾ ਆ ਗਿਆ ਹੋਇਆ, ਕਿਹੜੇ ਇਸ਼ੂਜ਼ ਨੇ ਜੋ ਕਿ ਸ਼ਹਿਰ ਦੀ ਸਰਕਾਰ ਤੋਂ ਲੋਕ ਭਾਲਦੇ ਨੇ ਕਿ ਜਲਦ ਤੋਂ ਜਲਦ ਹੱਲ ਹੋ ਜਾਣ?
ਕੰਮ ਤਾਂ ਕਾਫੀ ਹੁੰਦੇ ਆ।
ਹੂੰ ਫਿਰ ਵੀ ਕੋਈ ਇੱਕ ਮੇਜਰ ਇਸ਼ੂ ਜਿਹੜਾ Jalandhar ਦਾ ਹੋਏਗਾ, ਜਿਹੜਾ ਸਭ ਤੋਂ ਵੱਡਾ ਇਸ਼ੂ ਹੋਏਗਾ?
ਟ੍ਰੈਫਿਕ ਬਹੁਤ ਹੈ ਸਾਡੇ ਬਾਜ਼ਾਰ 'ਚ, ਬਹੁਤ ਟ੍ਰੈਫਿਕ ਚੱਲਦਾ ਸਾਰਾ ਦਿਨ ਹੀ, ਬਸ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ।
ਹੂੰ ਹੂੰ ਤੇ ਟ੍ਰੈਫਿਕ ਦਾ ਹੱਲ ਚਾਹੁੰਦੀ ਹੈ ਇੱਥੇ ਦੀ ਜਨਤਾ?
ਬਹੁਤ ਜ਼ਰੂਰੀ ਹੈ, ਕਸਟਮਰ ਨੂੰ ਬਹੁਤ ਫਰਕ ਪੈਂਦਾ।
ਹਾਂ ਹੂੰ
ਪਾਰਕਿੰਗ ਨਹੀਂ ਮਿਲਦੀ, ਫਿਰ ਦੇਖਦੇ ਆ ਲੋਕ।
ਹੂੰ ਮਤਲਬ ਮੇਜਰ ਇਸ਼ੂ ਤੁਹਾਡੇ ਇਸ ਇਲਾਕੇ ਦਾ ਕਹਿੰਦੇ ਪਾਰਕਿੰਗ ਦਾ ਇੱਕ ਬਹੁਤ ਵੱਡਾ ਇਸ਼ੂ ਹੈਗਾ।
ਬਹੁਤ ਜ਼ਿਆਦਾ।
ਪਾਰਕਿੰਗ ਚਾਹੀਦੀ ਹੈ ਫਿਰ ਇੱਥੇ ਲੋਕਾਂ ਨੂੰ ਕਹਿ ਲਈਏ?
ਨਹੀਂ, ਮੇਨ ਇਸ ਤਰ੍ਹਾਂ ਨਾ ਕੋਈ ਪੁਲਿਸ ਵਾਲਾ ਮੁਲਾਜ਼ਮ ਲਗਾਉਣ ਕੋਈ ਤੇ ਫਿਰ ਠੀਕ ਰਹੇਗਾ।
ਹੂੰ ਹੂੰ
ਇਸ ਕਰਕੇ ਪਾਰਕਿੰਗ ਕਰਕੇ ਕੋਈ ਰੋਕ ਤਾਂ ਦੇਖੋ ਗੱਡੀਆਂ ਕਿੱਦਾਂ ਲੱਗੀਆਂ ਹੋਈਆਂ, ਜਿਸ ਸਮਝ ਲੋਕ ਗੱਡੀਆਂ ਲਗਾ ਕੇ ਚੱਲ ਜਾਂਦੇ ਆ।
ਹੂੰ ਪਰ ਲੱਗਦਾ ਨਾ ਵੀ ਜੇ ਲੋਕ ਇੱਥੇ ਲਗਾਉਂਦੇ ਪਏ ਨੇ ਤਾਂ ਉਹਨਾਂ ਨੂੰ ਇੱਕ ਥਾਂ ਵੀ ਚਾਹੀਦੀ ਹੈ ਜਿੱਥੇ ਉਹ ਜਾ ਕੇ ਅਸਲ 'ਚ ਲਗਾਉਣ ਗੱਡੀਆਂ ਤੇ ਇੱਥੇ ਆ ਕੇ ਤੁਹਾਡੇ ਕੋਲ। ਅੱਛਾ
ਮੋੜ ਤੇ ਨਾਲ ਹੀ ਥਾਂ ਹੈਗੀ ਸਾਰੇ, ਪਰ ਲੋਕੀ ਐਂ ਕਰਦੇ ਆ, ਦੋ ਮਿੰਟ ਆਏ ਲਗਾ ਕੇ ਚੱਲ ਜਾਂਦੇ ਆ ਤੇ ਦੋ ਘੰਟੇ ਨਹੀਂ ਆਉਂਦੇ, ਫਿਰ ਕੀ ਕਰ ਸਕਦਾ ਕੋਈ?
ਅੱਛਾ ਹਾਂ ਹਾਂ ਠੀਕ ਹੈ। ਸੋ ਇੱਕ ਵੱਡਾ ਇਸ਼ੂ ਕਹਿ ਰਹੇ ਨੇ ਕਿ ਦੋ ਮਿੰਟ ਦਾ ਕਹਿ ਕੇ ਚੱਲ ਜਾਂਦੇ ਨੇ, ਪਰ ਦੋ ਦੋ ਘੰਟੇ ਲੋਕ ਜਿਹੜੇ ਨਹੀਂ ਆਉਂਦੇ ਨੇ। That means ਸਿੱਧੇ ਤੌਰ ਤੇ ਗੱਲ ਕਰੀਏ ਤਾਂ Jalandhar ਦੇ ਲੋਕ ਇਸ ਵਕਤ ਕੀ ਚਾਹੁੰਦੇ ਨੇ? ਚਾਹੁੰਦੇ ਨੇ ਕਿ ਉਹਨਾਂ ਨੂੰ ਭੀੜੇ ਬਾਜ਼ਾਰ ਜਿਹੜੇ ਹੈਗੇ ਨੇ ਉਹਨਾਂ ਦੇ ਲਈ ਮਲਟੀ ਲੈਵਲ ਪਾਰਕਿੰਗਸ ਮਿਲਣ, ਤਾਂ ਕਿ ਜਿਹੜਾ ਵੀ ਗਾਹਕ ਇਹਨਾਂ ਤੱਕ ਪਹੁੰਚ ਕਰ ਰਿਹਾ ਹੈ ਉਹ ਸਮੇਂ ਸਿਰ ਆਪਦੀ ਗੱਡੀ ਲਾਵੇ, ਫਿਰ ਭਾਵੇਂ ਜਿੰਨੀ ਦੇ ਮਰਜ਼ੀ ਲਾਵੇ, ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਏਗੀ। ਮਾਰਕੀਟ 'ਚ ਆਵੇ, ਆਪਦਾ ਸਮਾਨ ਖਰੀਦੇ ਔਰ ਪਾਰਕਿੰਗ 'ਚ ਚਲਾ ਜਾਵੇ। ਦੂਜਾ ਸਭ ਤੋਂ ਵੱਡਾ ਇਸ਼ੂ ਇੱਥੇ ਮਸਲਾ ਦੱਸਿਆ ਗਿਆ ਹੈ ਕੂੜੇ ਦਾ, ਕਿ ਕਹਿ ਰਹੇ ਨੇ ਕਿ ਥਾਂ ਥਾਂ ਕੂੜੇ ਦੇ ਢੇਰ ਲੱਗੇ ਹੋਏ ਨੇ, ਐਮਸੀ ਦੇ ਜਿਹੜੇ ਵਰਕਰਸ ਨੇ ਉਹ ਚੱਜ ਨਾਲ ਸਫਾਈ ਨਹੀਂ ਕਰ ਰਹੇ, ਜਿਸ ਕਰਕੇ ਲੋਕਾਂ ਨੂੰ ਇਹ ਪਰੇਸ਼ਾਨੀ ਕਾਫੀ ਜ਼ਿਆਦਾ ਆ ਰਹੀ ਹੈ। ਤੀਸਰਾ ਸਭ ਤੋਂ ਵੱਡਾ ਔਰ ਅਹਿਮ ਇਸ਼ੂ ਜਿਸ ਨੂੰ ਲੈ ਕੇ ਸ਼ਾਇਦ ਸਾਡੀ ਆਮ ਜ਼ਿੰਦਗੀ, ਰੋਜ਼ਮਰਰਾ ਦੀ ਜ਼ਿੰਦਗੀ ਜੁੜੀ ਹੋਈ ਹੈ, ਉਹ ਹੈ ਪੀਣ ਵਾਲਾ ਪਾਣੀ।
ਕਹਿ ਰਹੇ ਨੇ ਕਿ ਪੀਣ ਵਾਲਾ ਪਾਣੀ ਜਿਹੜਾ ਹੈਗਾ ਉਹ ਇੱਥੇ ਦਾ ਇੱਕ ਬਹੁਤ ਵੱਡਾ ਮਸਲਾ ਬਣਿਆ ਹੋਇਆ ਹੈ ਔਰ ਪੀਣ ਵਾਲੇ ਪਾਣੀ ਨੂੰ ਸਾਫ਼ ਸੁਥਰਾ ਲੋਕਾਂ ਦੇ ਘਰਾਂ ਤੱਕ ਟੂਟੀਆਂ ਰਾਹੀਂ ਪਹੁੰਚਾਉਣਾ ਐਮਸੀ ਦੀ ਜ਼ਿੰਮੇਵਾਰੀ ਬਣਦੀ ਹੈ। ਉਸ ਨੂੰ ਲੈ ਕੇ ਲੋਕ ਕਿਤੇ ਨਾ ਕਿਤੇ ਇਸ ਵਕਤ ਕਹਿ ਕਹਿ ਸਕ- ਕਹਿ ਸਕਦੇ ਆ ਕਿ Jalandhar ਦੇ ਲੋਕ ਥੋੜੇ ਜਿਹੇ ਪਰੇਸ਼ਾਨ ਨੇ। ਔਰ ਸਭ ਤੋਂ ਵੱਡੀ ਗੱਲ ਸੀਵਰ ਦਾ ਇਸ਼ੂ, ਜੋ ਕਿ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਐਮਸੀ ਜਿਹੜੀ ਹੈ ਉਹ Jalandhar ਵਿੱਚ ਨਹੀਂ ਸੀਗੀ, ਅ, ਚੋਣਾਂ ਦਾ ਸਮਾਂ ਜਿਹੜਾ ਕਾਫੀ ਲੰਬੇ ਸਮੇਂ ਤੋਂ ਨਹੀਂ ਅ, ਹੋਇ- ਚੋਣਾਂ ਨਹੀਂ ਹੋਈਆਂ, ਜਿਸ ਕਰਕੇ ਦਿੱਕਤ ਲੋਕਾਂ ਨੂੰ ਆਈ ਹੈ। ਹੁਣ ਲੱਗਦਾ ਕਿ ਜਦੋਂ ਇੱਕੀ ਤਰੀਕ ਨੂੰ ਵੋਟਾਂ ਪੈ ਜਾਣਗੀਆਂ ਔਰ ਮੇਅਰ ਚੁਣਿਆ ਜਾਏਗਾ ਤੇ ਲੱਗਦਾ ਕਿ ਸ਼ਾਇਦ ਇਹਨਾਂ ਇਸ਼ੂਜ਼ ਦੇ ਹੱਲ ਹੋਣਗੇ, ਪਰ ਕੀ ਉਹ ਹੱਲ ਕਿੰਨੀ ਛੇਤੀ ਹੋਣਗੇ ਇਹ ਤਾਂ ਹੁਣ ਉਹ ਉਮੀਦਵਾਰ ਹੀ ਜਾਣੇ ਜਿਸ ਨੇ ਕੰਮ ਕਰਾਉਣੇ ਨੇ ਔਰ ਜਿਹੜਾ ਜਿੱਤ ਕੇ ਉਸ ਕੁਰਸੀ ਦੇ ਉੱਤੇ ਬੈਠੇਗਾ। ਤੇ ਨਾਲ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਇੱਕੀ ਤਰੀਕ ਨੂੰ ਵੋਟ ਪੈਣੀ ਹੈ। Jalandhar ਵਾਸੀਆਂ ਨੂੰ ਅਸੀਂ ਜ਼ਰੂਰ Living India News ਦੇ ਮਾਧਿਅਮ ਤੋਂ ਬੇਨਤੀ ਕਰਾਂਗੇ ਕਿ ਆਪਣੀ ਵੋਟ, ਆਪਣੇ ਹੱਕ ਦਾ ਅਦਾਇਗੀ ਜ਼ਰੂਰ ਕਰਨੀ ਹੈ ਔਰ ਜ਼ਿੰਮੇਵਾਰੀ ਦੇ ਨਾਲ ਕਰਨੀ ਹੈ। ਕੈਮਰਾ ਪਰਸਨ ਰਵਿੰਦਰ ਕੁਮਾਰ ਦੇ ਨਾਲ ਸਾਇੰਦਰੁੱਲਾ, Living India News, Jalandhar.